ਪਉੜੀ।
ਢਾਡੀ ਤਿਸ ਨੂੰ ਆਖੀਐ ਜੇ ਖਸਮੈ ਧਰੇ ਪਿਆਰ, ਦਰ ਖੜਾ ਸੇਵਾ ਕਰੇ ਗੁਰ ਸ਼ਬਦੀ ਵਿਚਾਰ।
ਕੋਈ ਢਾਡੀ ਦੀਂਹਦਾ ਹੀ ਨਹੀਂ ਇਹੋ ਜਿਹਾ ਜਿਹੋ ਜਿਹਾ ਢਾਡੀ ਆ ਲਿਖ ਦਿੱਤਾ ਗੁਰਬਾਣੀ ਨੇ। ਇਹ ਤਾਂ ਢਾਡੀਆਂ ਨੂੰ ਪੜ੍ਹਿਆ ਨਹੀਂ ਉਹਨਾਂ ਨੇ, ਪਤਾ ਨਹੀਂ ਲੱਗਿਆ। ਮੈਂ ਵੀ ਅਜੇ ਦੇਖਿਆ, ਮੈਨੂੰ ਤਾਂ ਕੋਈ ਢਾਡੀ ਦੀਂਹਦਾ ਹੀ ਨਹੀਂ ਹੈ। ਗੁਰੂ ਨਾਨਕ ਸੀਗਾ ਢਾਡੀ ਉਦੋਂ, ਕਿਆ ਭਗਤ ਢਾਡੀ ਨੇ, ਹੋਰ ਤਾਂ ਕੋਈ ਮੈਨੂੰ ਜੰਮਿਆ ਹੀ ਨਹੀਂ ਦੀਂਹਦਾ ਬਾਅਦ ਚ ਢਾਡੀ।
ਠੀਕ
ਢਾਡੀ ਤਿਸ ਨੂੰ ਆਖੀਏ, ਢਾਡੀ ਕਿਹਨੂੰ ਆਖਣਾ ਚਾਹੀਦਾ? ਜੋ ਖਸਮੇ ਧਰੇ ਪਿਆਰ, ਜਿਹਦਾ ਸੱਚ ਨਾਲ ਪਿਆਰ ਹੋਵੇ।
ਠੀਕ ਹੈ।
ਇਹਦਾ ਢਾਡੀ ਨੋਟਾਂ ਨਾਲ ਪਿਆਰ ਕਰਦੇ ਨੇ, ਬੜਾ ਧੰਨਵਾਦ ਕਰਦੇ ਨੇ ਜਿਨ੍ਹਾਂ ਨੇ ਟਾਈਮ ਦਿੱਤਾ ਹੁੰਦਾ ਉਹਨਾਂ ਦਾ।
ਬਸ ਇੰਨਾ ਕੁ ਤਾਂ ਲੱਗਦਾ ਵੀ ਢਾਡੀ ਢੱਡ ਤੋਂ ਹੀ ਲੱਗਦੇ ਆ, ਬਾਕੀ ਗਿਆਨ ਤੋਂ ਨਹੀਂ।
ਕਾਹਨੂੰ ਡੱਡਾਂ ਨੇ, ਢਿੱਡ ਨੇ, ਢੱਡ ਲੱਗਦੀ ਹੈ ਤਾਂ ਉਹਨੂੰ ਢਿੱਡ ਵਜਾਉਂਦੇ ਨੇ।
ਅੱਛਾ ਜੀ, ਠੀਕ।
ਹਾਂ,
ਦਰ ਖੜਾ ਸੇਵਾ ਕਰੇ ਗੁਰ ਸ਼ਬਦੀ ਵਿਚਾਰ।
ਜਿਹੜਾ ਅਸਲੀ ਢਾਡੀ ਹੈ ਉਹ ਤਾਂ ਉਹਦੇ ਦਰ ਤੇ ਖੜਾ ਰਹਿੰਦਾ, ਦਰ ਤੋਂ ਪਰੇ ਜਾਂਦਾ ਨਹੀਂ, ਦਰ ਖੜਾ ਸੇਵਾ ਕਰੇ,
ਹਾਂਜੀ, ਗੁਰ ਸ਼ਬਦੀ ਵਿਚਾਰ।
ਗੁਰ ਸ਼ਬਦੀ ਵਿਚਾਰ, ਗੁਰ ਸ਼ਬਦ ਦੀ ਵਿਚਾਰ ਕਰਦਾ ਰਹਿੰਦਾ, ਇਹ ਉਹਦੇ ਦਰ ਤੇ ਸੇਵਾ ਕਰਦਾ ਖੜਾ। ਇਹ ਢਾਡੀ ਕਦੇ ਕਰਦੇ ਨੇ ਸੇਵਾ? ਇਹ ਤਾਂ ਸਾਖੀਆਂ ਸੁਣਾਉਂਦੇ ਨੇ, ਉਹ ਵੀ ਸਾਰੀਆਂ ਝੂਠੀਆਂ। ਇਤਿਹਾਸ ਸੁਣਾਉਂਦੇ ਨੇ, ਉਹ ਵੀ ਸਾਰਾ ਝੂਠਾ, ਰੱਜ ਕੇ ਝੂਠ ਬੋਲਦੇ ਨੇ।
ਹਾਂਜੀ। ਢਾਡੀ ਦਰ ਘਰ ਪਾਇਸੀ ਸੱਚ ਰੱਖੈ ਉਰ ਧਾਰ।
ਢਾਡੀ ਤਾਂ ਉਹ ਹੈ ਜਿਹੜਾ ਦਰ ਘਰ ਪਾਇਸੀ, ਜਿਹੜਾ ਆਪਣਾ ਨਿੱਜ ਘਰ ਪਹੁੰਚ ਗਿਆ ਉਹ ਢਾਡੀ ਹੈ। ਦਰ ਔਰ ਘਰ ਪ੍ਰਾਪਤੀ ਹੋ ਗਈ, ਸੱਚ ਰੱਖੇ ਔਰ ਧਾਰ, ਸੱਚ ਹਿਰਦੇ ਧਾਰਨ ਕਰਕੇ ਰੱਖਿਆ ਹੋਇਆ ਜਿਹਨੇ, ਉਹ ਢਾਡੀ ਹੈ। ਦੂਜਾ ਢਾਡੀ ਕਿਵੇਂ ਹੋ ਜਾਊਗਾ? ਗੁਰਬਾਣੀ ਅਨੁਸਾਰ ਉਹੀ ਢਾਡੀ ਨੇ, ਅਸੀਂ ਉਹਨਾਂ ਨੂੰ ਢਾਡੀ ਮੰਨਾਂਗੇ। ਬਾਕੀ ਢਿੱਡ ਵਜਾਉਣੇ ਵਾਲੇ ਸਾਰੇ ਹੀ ਨੇ, ਰਾਗੀ ਵੀ ਰੋਗੀ ਨੇ।
ਹਾਂਜੀ। ਢਾਡੀ ਕਾ ਮਹਿਲ ਅਗਲਾ ਹਰ ਕੈ ਨਾਏ ਪਿਆਰ, ਢਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ।
ਢਾਡੀ ਕਾ ਮਹਿਲ ਅਗਲਾ, ਢਾਡੀ ਦਾ ਮਹਿਲ ਇੱਥੇ ਨਹੀਂ ਹੁੰਦਾ ਸੰਸਾਰ 'ਚ। ਸੰਸਾਰ 'ਚ ਮਹਿਲ ਕਿੱਥੇ ਢਾਡੀ ਦਾ? ਉਹਦਾ ਅੱਗੇ ਹੈ ਮਹਿਲ ਉਹਦਾ, ਪਰਲੋਕ ਦੇ ਵਿੱਚ ਮਹਿਲ ਹੁੰਦਾ ਢਾਡੀ ਦਾ।
ਠੀਕ ਹੈ।
ਢਾਡੀ ਕਾ ਮਹਿਲ ਅਗਲਾ, ਹਰ ਕੇ ਨਾਲ ਪਿਆਰ, ਕਿ ਉਹਦਾ ਹਰ ਨਾਲ ਪਿਆਰ ਹੁੰਦਾ।
ਹਾਂਜੀ।
ਜਿੱਥੇ ਹਰ ਬੈਠਾ ਉਸ ਮਹਿਲ ਦੇ ਵਿੱਚ ਜਾਣਾ ਉਹਨੇ ਢਾਡੀ ਨੇ, ਉਹ ਮਹਿਲ ਅੱਗੇ ਹੈ।
ਢਾਡੀ ਕੀ ਸੇਵਾ ਚਾਕਰੀ ਹਰ ਜਪੀ ਹਰ ਨਿਸਤਾਰ।
ਢਾਡੀ ਕੀ ਸੇਵਾ ਚਾਕਰੀ, ਢਾਡੀ ਕੀ ਸੇਵਾ ਕੀ ਹੁੰਦੀ ਹੈ? ਚਾਕਰੀ ਹੁੰਦੀ ਹੈ। ਚਾਕਰੀ ਕਾਹਦੀ ਹੈ? ਰੋਟੀ ਕੱਪੜੇ ਤੇ। ਚਾਕਰੀ ਤੇ ਰੋਟੀ ਕੱਪੜੇ ਤੇ ਹੈ। ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮ ਪਾਏ, ਖਸਮ ਦੀ ਰਜ਼ਾ ਵਿੱਚ ਜਿਹੜਾ ਨਹੀਂ ਚੱਲਦਾ ਢਾਡੀ ਨਹੀਂ ਹੈ, ਚਾਕਰ ਨਹੀਂ ਹੈ ਉਹ, ਖਸਮ ਦੀ ਰਜ਼ਾ ਚ ਨਹੀਂ ਚੱਲਦਾ। ਇਹ ਚੱਲਦੇ ਨੇ ਲੀਡਰਾਂ ਦੀ ਰਜ਼ਾ ਦੇ ਵਿੱਚ, ਇਹ ਲੀਡਰਾਂ ਦੇ ਗੁਣ ਗਾਉਂਦੇ ਨੇ, ਰਾਜ ਕਰੇਗਾ ਖਾਲਸਾ ਵਾਲਿਆਂ ਦੇ। ਜਿਹਨਾਂ ਨੁਕਸਾਨ ਢਾਡੀਆਂ ਨੇ ਕੀਤਾ ਗੁਰਮਤਿ ਕਿਸੇ ਨੇ ਨਹੀਂ ਕੀਤਾ।
ਢਾਡੀ ਕੀ ਸੇਵਾ ਚਾਕਰੀ ਹਰ ਜਪੀ ਹਰ ਨਿਸਤਾਰ।
ਹਾਂ, ਹਰ ਜਪੀ ਹਰ ਨਿਸਤਾਰ, ਹਰ ਜਪ ਲਿਆ ਉਹਨਾਂ ਨੇ, ਹਰ ਉਹਨਾਂ ਨੂੰ ਪਤਾ ਲੱਗ ਗਿਆ ਸੱਚ ਝੂਠ ਦਾ ਨਿਸਤਾਰਾ ਹੋ ਗਿਆ, ਖਰੇ ਖੋਟੇ ਦੀ ਪਛਾਣ ਹੋ ਗਈ।